ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ ਯੋਧ ਨਸ਼ਾ ਵਿਰੋਧ ਤੇ ਗੈਂਗਸਟਰਾਂ ਦੇ ਖਿਲਾਫ ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ 3 ਦਿਨ ਦਾ ਚੱਲ ਰਿਹਾ ਪਰ ਹਾਰ ਟੂ ਔਰ ਇਹਦੇ ਵਿੱਚ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਕੱਲ ਵੀ ਆਪਾਂ 100 ਐਂਡ ਸੋ 116 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀ ਰਿਕਵਰੀ ਹੋਈ ਸੀ 6 ਪਿਸਟਲ ਸੀਗੇ ਔਰ 1190000 ਡਰਗ ਮੰਨੀ ਸੀ ਅੱਜ ਵੀ ਹੁਣ ਤੱਕ 145 ਜਿਹੜੇ ਆ ਕ੍ਰਿਮਨਲਸ ਗ੍ਰਿਫਤਾਰ ਕੀਤੇ ਜਾ ਚੁਕੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਡੇ 2 ਤੇ ਤੋਂ ਕੱਲ ਨਾਲੋਂ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ ਤੇ ਜੇ ਰਿਕਵਰੀ ਦੇਖੀਏ ਤਾਂ 1/2 ਕਿਜੀ ਤੋਂ ਵੱਧ ਮੈਥਾਫੈਟਾਮਾਈਨ ਆਈਸ ਜਿਹਨੂੰ ਕਹਿੰਦੇ ਆ ਦੋ ਸੋਫਿਸਟੀਕੇਟਿਡ ਪਿਸਟਲ ਨੇ ਗਲੌਕ ਦੇ 9mm ਦੇ ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ ਉਹ ਜਿਹੜੀਆਂ ਐਕਸਰਸਾਈਜ਼ ਦੀਆਂ ਜਾਂ ਹੋਰ ਈਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ ਸੋ ਸਾਰੀਆਂ ਚੀਜ਼ਾਂ ਦੇ ਉੱਤੇ ਪੂਰਾ ਨਕੇਲ ਪਾਈ ਗਈ ਹੈ ਦੋ ਪੀਓ ਵੀ ਫੜੇ ਗਏ ਅੱਜ ਸੋ ਆਪਾਂ ਜੇ ਦੇਖੀਏ ਤਾਂ 116 ਤੋਂ ਬਾਅਦ ਅੱਜ 145 ਬੰਦੇ ਫੜੇ ਜਾਣਾ ਹੋ ਰਿਕਵਰੀ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ਨ ਹੋ ਰਹੀ ਸੀ ਮੈਟਾਫਿਟਾਮਾਈਨ ਆਈਸ ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਦੀ ਪੰਜ ਗੁਣਾ ਵੱਧ ਜਿਹੜੀ ਕਮਰਸ਼ਲ ਦੀ ਕੁਆਂਟੀਟੀ ਹੈ ਹੀਰੋਇਨ ਦੀ ਜਪਨਿਆਗਰਾਮ ਮੈਟਾਫੈਟਾਮਾਈਨ ਕਮਰਸ਼ਲ ਹੈ ਤਾਂ 250 ਗ੍ਰਾਮ ਹੀਰੋਇਨ ਕਮਰਸ਼ਲ ਹੈ ਸੋ ਤੁਸੀਂ ਆਪਾ ਸਮਝ ਸਕਦੇ ਆ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ ਹੈ ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਜਿਹੜਾ ਕਰਾਸ ਬਾਰਡਰ ਇਸਮੈਂਟਲ ਕੀਤਾ ਨੈਟਵਰਕ ਔਰ মিডিਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ ਉਹਦੇ ਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਤੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ ਤੋਂ ਇਸ ਤੋਂ ਇਲਾਵਾ ਜਿੰਨੇ ਰੇਡਿੰਗ ਪਾਰਟੀਆਂ ਨੇ ਸਾਰੇ ਸਾਡੇ ਡੀਸੀਪੀ ਸਾਹਿਬਾਨ ਦਿਨੋਂ ਐਡੀਸੀਪੀ ਤਿੰਨ ਜ਼ੋਨਲ ਔਰ ਐਸੀਪੀ ਸਬਡਿਵੀਜ਼ਨ ਔਰ ਜਿੰਨੇ ਵੀ ਐਸਐਚਓ ਸੀਆਈਏ ਸਟਾਫ ਸਪੈਸ਼ਲਾਈਜ਼ਡ ਸਟਾਫ ਪੀਓ ਸਟਾਫ ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਹੁਣੀ ਮੈਂ ਆ ਕੇ ਡੀ ਬਰੀਫਿੰਗ ਲਈ ਆਪਣੇ ਮੁਲਾਜ਼ਮਾਂ ਤੋਂ ਉਹਨਾਂ ਵੱਲੋਂ ਵੀ ਅੱچھے ਸੁਝਾਅ ਦਿੱਤੇ ਗਏ ਨੇ ਉਹਨਾਂ ਨੂੰ ਹੌਸਲਾ ਵਸਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਆ ਉਹਨਾਂ ਨੂੰ ਇਨਾਮ ਵੱਲੋਂ ਔਰ ਪਬਲਿਕ ਨਾਲ ਇੱਥੇ ਆਪਾਂ ਹਾਊਸਿੰਗ ਬੋਰਡ ਕਲੋਨੀ ਤੇ ਜੀਟੀ ਐਵੇਨਿਊ 'ਚ ਹੈਗੇ ਆ ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ ਕੱਲਾ ਪਰ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ ਤੁਸੀਂ ਵੀ ਸਾਰੇ ਸੀਗੇ ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ ਕੋਈ ক্লোਜ਼ਡ ਡੋਰ ਨਹੀਂ ਗੱਲਾਂ ਕੀਤੀਆਂ ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਉਹਦੀ ਸਰਾਨਾ ਕੀਤੀ ਹੈ ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆਪਸ ਮਿਲੇਗੀ ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਾਊਟ ਪਬਲਿਕ سپورਟ ਕਾਮਯਾਬ ਨਹੀਂ ਹੁੰਦਾ ਅੰਤੇ ਅੱਖਾ ਸਾਡੇ ਪਬਲਿਕੀ ਨੇ ਔਰ ਜਿਹੜਾ ਅੱਜ ਇੱਥੇ ਆਪਣਾ ਸਾਡਾ ਆਪਰੇਸ਼ਨ ਚੱਲਿਆ ਇਦਾਂ ਨੈਚੁਰਲੀ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮਾਲਕ ਮਕਾਨ ਨੇ बार-बार ਆਪਾਂ ਅਪੀਲ ਕਰਨ ਦੇ باوجود ਆਪਾਂ ਇਨਫੋਰਮੇਸ਼ਨ ਜਿਹੜੀ ਟੈਨੈਂਟਸ ਦੀ ਜਾਂ ਪੀਜੀਸ ਦੀ ਨਹੀਂ ਰੱਖਦੇ ਉਹ ਸਾਡੇ ਸਾਰੇ ਵਾਸਤੇ ਖਤਰਾ ਹੈ। ਔਰ ਇਸ ਕਰਕੇ ਅਸੀਂ ਐਕਸ਼ਨ ਵੀ ਲੈਣੇ ਆ ਬਟ ਫੇਰ बार-बार ਮੈਂ ਗਵਾਰਨ ਕਰਦਾ ਬਰੀਫ ਕਰਦਾ ਕਾਉਂਸਲ ਕਰ ਰਿਹਾ ਤੁਹਾਡੇ ਮਾਧਮ ਨਾਲ ਇਹ ਤੁਸੀਂ ਜੇ ਕੋਈ ਇਹੋ ਜੀ ਚੀਜ਼ ਆਪਣੇ ਕਿਰਾਏ ਦਾ ਰੱਖਦੇ ਆ ਟੈਨੈਂਟਸ ਉਹਨਾਂ ਦੀ ਪੂਰੀ ਇਨਫੋਰਮੇਸ਼ਨ ਆਧਾਰ ਕਾਰਡ ਫੋਨ ਨੰਬਰ ਔਰ ਚੈੱਕ ਹੋਵੇ ਜੋ ਕਿ ਫੋਨ ਨੰਬਰ ਜਿਹੜਾ ਹੈਗਾ ਉਹ ਚੱਲਦਾ ਹੋਵੇ ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ ਜਿਵੇਂ ਹੋਟਲ ਵਗੈਰਾ ਚ ਵੀ ਆਪਾਂ ਦੇਖਿਆ ਸੋ ਇਹ ਬੜੀਆਂ ਬੇਸਿਕ ਛੋਟੀਆਂ ਛੋਟੀਆਂ ਗੱਲਾਂ ਜਿੱਦਾਂ ਬੜਾ ਫਰਕ ਪੈਂਦਾ ਔਰ ਦੂਜੀ ਗੱਲ ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਅਸੀਂ ਸਕਵਾਡਸ ਬਣਾਏ ਆ ਜਿਨ੍ਹਾਂ ਚ ਲੇਡੀ ਪੁਲਿਸ ਵੀ ਹੈ ਸਾਡੀ ਔਮਨ ਫੋਰਸ ਵੀ ਹੈ ਉਦ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਿਲੀ ਜਾ ਰਹੀ ਹੈ ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅਗੇ ਰਿਲੇ ਕਰ ਰਿਹਾ ਜਿੱਤੇ ਸਾਰੀ ਸਕਸੈਸ ਹੋ ਰਹੀ ਹੈ ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਸੀ ਦੇਖ ਕੇ ਪੁਰਾਣੇ ਕ੍ਰਾਈਮ ਨੂੰ ਜਿਹੜੇ ਐਸਕੇਪ ਰੂਟਸ ਨੇ ਲਿੰਕ ਰੋਡਸ ਨੇ ਜਿਹੜੀਆਂ ਸ਼ਹਿਰ ਚ ਲੈ ਕੇ ਜਾਂਦੀਆਂ ਜਿੱਥੋਂ ਲੋਕਾਂ ਨੇ ਕ੍ਰਿਮੀਨਲਸ ਨੇ ਪਿੱਛੇ ਐਸਕੇਪ ਕੀਤਾ ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਹੈ ਸਪੈਸ਼ਲ ਕੈਮਰਾਸ ਔਰ ਹੁਣ ਵੀ ਪ੍ਰੋਸੈਸ ਜਾਰੀ ਹੈ ਔਰ ਬਹੁਤ ਹਾਈ ਜਿਹੜੀ ਔਰ ਜਿਹੜੇ ਕੁਆਲਿਟੀ ਦੇ ਕੈਮਰਾਜ਼ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ ਸੋ ਦੈਟ ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਹੇ ਜੇ ਕੋਈ ਥ੍ਰੈਟਨ ਪਰਸਨ ਹੈ ਜਾਂ ਕੋਈ ਕਿਤੇ ਵੀ ਜਿੱਥੇ ਸ਼ਾਰਟ ਹੋਣ ਦਾ ਕਿਤੇ ਹੈਗਾ ਸਾਨੂੰ ਐਪਰੀਹੈਂਸ਼ਨ ਉਤੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕਅਪ ਕਰ ਲਏ ਉਹ ਸਪੈਸ਼ਲ ਸਕਵਾਡ ਸਾਡੇ CIA ਦੀ ਤੇ ਹੋਰ ਟੀਮਾਂ ਬਣੀਆਂ ਹੋਈਆਂ ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਹਾਂ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ व्हीਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕ੍ਰਾਈਮ ਹੋਤੇ ਵੀ ਬਹੁਤ ਫਰਕ ਪਿਆ ਛੋਟਾ ਮੋਟਾ ਕ੍ਰਾਈਮ ਹੋਇਆ ਸ਼ਾਇਦ ਸਮਝੁੰਦਾ ਰਹਿੰਦਾ ਬਟ ਅਸੀਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਵਚਨਬੱਧਾ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟਿਵੀ ਕੀਤੇ ਔਰ ਪ੍ਰਿਵੈਂਟ ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਜ਼ ਆਪ ਜਾਂਦੇ ਆ ਟ੍ਰੈਫਿਕ ਚਲਾਣ ਦਾ ਟ੍ਰੈਫਿਕ ਵਾਇਲਟਰਸ ਆ ਇੰਪਾਉਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੁੰਦਾ ਸਰ ਜੀ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜੀ ਸਰਚ ਅਭਿਆਨ ਚਲਾਇਆ ਗਿਆ ਇੱਥੇ ਕੁਝ ਬਰਾਮਦਗੀ ਹੋਈ ਹੈ ਚੱਲ ਰਿਹਾ ਜੀ ਅਜੇ ਰਿਪੋਰਟ ਦੇਣਗੇ ਮੈਂ ਤੁਹਾਨੂੰ ਦੱਸਿਆ ਕਿ ਹੁਣ ਤੱਕ ਜਿਹੜੀ ਰਿਪੋਰਟ ਹੈ 145 ਬੰਦੇ 2 PO ਤੇ ਵਿੱਚ ਹੈਗੇ ਗੈਂਗਸਟਰਸ ਅਸੋਸੀਏਟਸ ਔਰ ਜਿਹੜੇ ਉਹਨਾਂ ਨੂੰ ਅਪਰਾਧ ਦੇਣ ਵਾਲੇ ਬੰਦੇ ਔਰ ਤਰ੍ਹਾਂ ਤਰ੍ਹਾਂ ਦੇ ਹਿਨਸ ਕ੍ਰਾਈਮ ਜਾਂ ਦੂਜੇ ਕ੍ਰਾਈਮ ਦੇ ਵਿੱਚ ਵਾਂਟਡ ਕ੍ਰਿਮੀਨਲ ਜਿਹੜੇ ਆ ਉਹ 145 ਹੁਣ ਤੱਕ ਫੜੇ ਗਿਆ ਵਿਚ ਇਸ ਅ ਗੁੱਡ ਵੈਰੀ ਗੁੱਡ ਨੰਬਰ ਔਰ ਜਿਹੜਾ ਮੋਡੀਊਲ ਤੁਹਾਨੂੰ ਮੈਂ ਦੱਸਿਆ ਕਿ ਕ੍ਰਾਸ ਬਾਰਡਰ ਨਾਰਕੋ ਜਿਹੜਾ ਤੇ ਆਰਮਜ਼ਾ ਉਹ ਵੀ ਬੜਾ ਇੰਪੋਰਟੈਂਟ ਹੈ ਉਹ ਤੇ ਹੋਰ ਕੰਮ ਵੀ ਹੋਰੇ